ਨੀਲਾ ਬੈਠਾ ਹੈ, ਬਾਈ ਜੀਤਾ ਬੈਠਾ ਹੈ, ਬਾਈ ਮੱਖਣ, ਹੋਰ ਸਾਰੇ ਜਿੰਨੇ ਸਾਡੇ ਕਬੱਡੀ ਵਾਲੇ, ਇਹਨਾਂ ਦੇ ਘਰੋਂ ਜਿੰਨਾ ਪ੍ਰਸ਼ਾਦਾ ਪਾਣੀ ਛਕਿਆ, ਮੈਂ ਕਹਿੰਦਾ ਵੀ ਉਹਦਾ ਹੀ ਅਸੀਂ ਮੁੱਲ ਮੋੜਿਆ, ਸਾਡਾ ਇਹ ਫਰਜ਼ ਬਣਦਾ ਸੀਗਾ।
ਮੈਂ ਧੰਨਵਾਦ ਕਰਦਾ ਗੋਪਾ ਰਿਆਂ, ਸਾਡੇ ਬਹੁਤ ਸਤਿਕਾਰਯੋਗ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ ਬਬਲੂ ਕੁਰੂਕਸ਼ੇਤਰ ਜੀ, ਦੀਪਾ ਖੱਖਾਂ ਵਾਲਾ, ਸ਼ਿੰਦਰ ਸਮਰਾ ਜੀ, ਤੇ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਮੇਰਾ ਵੱਡਾ ਬਾਈ ਇਸ ਨਗਰ ਦਾ ਜੰਮਪਲ ਆ ਬਾਈ ਰਾਜਾ ਸੈਦੋਕੇ, ਉਹਨਾਂ ਦੇ ਫਾਦਰ ਸਾਹਿਬ ਜੀ ਉਚੇਚੇ ਤੌਰ ਤੇ ਪੁੱਜੇ ਆ। ਸਮੁੱਚੇ ਨਗਰ ਦਾ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਆ। ਰਾਜੇ ਬਾਈ ਉਹਨਾਂ ਦੀ, ਰੁਪਿੰਦਰ ਬਾਈ ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਬਿੱਟੂ ਨੂੰ ਸੈਦੋਕੇ ਤੋਂ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਤੱਕ ਲੈ ਕੇ ਜਾਣ ਦੇ ਲਈ। ਬਾਈ ਮੱਖਣ ਉਹਨਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਗਾ ਜੀ, ਸਮੁੱਚੇ ਨਗਰ ਦਾ।
ਕਿ ਇਹ ਦਿਨ ਦੇਖਣ ਦੇ ਲਈ ਮੈਂ ਵੀ ਬਹੁਤ ਜਿੱਦਾਂ ਸੁਪਨੇ ਦੇਖੇ, ਬੜੀ ਘਾਲਣਾ ਘਾਲੀ, ਤੇ ਬਿੱਟੂ ਨੇ ਵੀ 17 ਸਾਲ ਲਗਾਤਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪੰਜਾਬ ਦੇ
ਵੱਡਾ ਯੋਗਦਾਨ ਆ ਤੇ ਸਾਨੂੰ ਬਹੁਤ ਵੱਡਾ ਮਾਣ ਆ ਵੀ ਇਸੇ ਪਿੰਡ ਦਾ ਨਾਂ ਉੱਚਾ ਕੀਤਾ ਜੀ।
ਸਾਰੇ ਕਬੱਡੀ ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਖੇਡੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਅੱਜ ਸਾਰੇ ਪਿੰਡ ਨੂੰ ਵੀ ਇਸ ਨਗਰ ਦਾ ਬੁਲਾਰਾ ਵੀ ਜਿਹੜਾ ਉਹ ਇੰਟਰਨੈਸ਼ਨਲ ਪੱਧਰ ਤੇ ਆਪਣੀਆਂ ਮੱਲਾਂ ਮਾਰ ਕੇ ਆਇਆ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ ਸੱਦੇ ਤੇ ਉੱਥੇ ਮੈਚ ਹੋਏ ਤੇ ਉਹਨਾਂ ਮੈਚਾਂ ਦੇ ਵਿੱਚ ਆਪਣੀ ਕਮੈਂਟਰੀ ਦੇ ਜ਼ਰੀਏ ਜਿਹੜਾ ਇਹਨੇ ਉਹਨਾਂ ਮੈਚਾਂ ਦੇ ਵਿੱਚ ਬਾਖੂਬੀ ਰੰਗ ਭਰਿਆ। ਜਿਹੜੀ ਪਨੀਰੀ ਇਸ ਟਾਈਮ ਆਪਣੇ ਬੱਚੇ ਜਾਂ ਸਾਡੇ ਨੌਜਵਾਨ ਕਲੱਬਾਂ ਦੇ ਵਿੱਚ ਨੇ, ਕੰਮ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਦੇ ਵੀ ਦਿਲ ਦੇ ਵਿੱਚ ਜਾਵੇ ਵੀ ਕੱਲ੍ਹ ਨੂੰ ਅਸੀਂ ਵੀ ਬਿੱਟੂ ਵਾਲੀ ਥਾਂ ਤੇ ਹੋਈਏ, ਸਾਡਾ ਵੀ ਮਾਣ ਸਤਿਕਾਰ ਇਸ ਤਰ੍ਹਾਂ ਹੋਵੇ।
ਤੁਹਾਡੇ ਨਿਊਜ਼ੀਲੈਂਡ ਦੇ ਜਿਹੜਾ ਇੱਕ ਸਫਲ ਦੌਰੇ ਤੋਂ ਬਾਅਦ ਅੱਜ ਜਿਸ ਢੰਗ ਦੇ ਨਾਲ ਪਿੰਡ ਵੱਲੋਂ ਸਵਾਗਤ ਕੀਤਾ ਗਿਆ, ਤੁਹਾਡਾ ਸਨਮਾਨ ਕੀਤਾ ਜਾ ਰਿਹਾ, ਤੇ ਕੀ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਆ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਤੇ ਫਿਰ ਧੰਨਵਾਦ ਕਰਦੇ ਆ ਮੇਰਾ ਸਮੁੱਚਾ ਨਗਰ ਪਿੰਡ ਸੈਦੋਕੇ। ਜਿੱਦਾਂ ਰੁਪਿੰਦਰ ਬਾਈ ਨੇ ਆਖਿਆ ਵੀ ਸਮੇਂ ਦੇ ਨਾਲ ਨਾਲ ਵਾਂਗਡੋਰ ਹਨਾ, ਤੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ, ਪਹਿਲਵਾਨਾਂ ਦਾ ਪਿੰਡ ਆ। ਮੇਰੇ ਤੋਂ ਪਹਿਲਾਂ ਵੱਡੇ ਬਾਈ ਮੱਖਣ ਹੋਣੀ, ਬਲਜੀਤ ਬਾਈ, ਉਹਨਾਂ ਨੇ ਇਸ ਨਗਰ ਦਾ ਨਾਮ ਪ੍ਰਸਿੱਧ ਕੀਤਾ ਤੇ ਲੰਮਾ ਸਮਾਂ ਕਬੱਡੀ ਦੇ ਮੈਦਾਨਾਂ ਦੇ ਵਿੱਚ ਆਪਣੀ ਆਵਾਜ਼ ਫੇਰਨ ਦੇ ਬਾਵਜੂਦ, ਬਾਈ ਰੁਪਿੰਦਰ ਤੋਂ ਬਹੁਤ ਕੁਝ ਸਿੱਖਣ ਦੇ ਬਾਵਜੂਦ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਮੌਕਾ ਦਿੱਤਾ ਪਹਿਲੀ ਵਾਰ। ਮੈਂ ਧੰਨਵਾਦ ਕਰਦਾ ਗੋਪਾ ਰਿਆਂ, ਸਾਡੇ ਬਹੁਤ ਸਤਿਕਾਰਯੋਗ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ ਬਬਲੂ ਕੁਰੂਕਸ਼ੇਤਰ ਜੀ, ਦੀਪਾ ਖੱਖਾਂ ਵਾਲਾ, ਸ਼ਿੰਦਰ ਸਮਰਾ ਜੀ, ਤੇ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਮੇਰਾ ਵੱਡਾ ਬਾਈ ਇਸ ਨਗਰ ਦਾ ਜੰਮਪਲ ਆ ਬਾਈ ਰਾਜਾ ਸੈਦੋਕੇ, ਉਹਨਾਂ ਦੇ ਫਾਦਰ ਸਾਹਿਬ ਜੀ ਉਚੇਚੇ ਤੌਰ ਤੇ ਪੁੱਜੇ ਆ। ਸਮੁੱਚੇ ਨਗਰ ਦਾ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਆ। ਰਾਜੇ ਬਾਈ ਉਹਨਾਂ ਦੀ, ਰੁਪਿੰਦਰ ਬਾਈ ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਬਿੱਟੂ ਨੂੰ ਸੈਦੋਕੇ ਤੋਂ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਤੱਕ ਲੈ ਕੇ ਜਾਣ ਦੇ ਲਈ। ਬਾਈ ਮੱਖਣ ਉਹਨਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਗਾ ਜੀ, ਸਮੁੱਚੇ ਨਗਰ ਦਾ।
ਕਿਵੇਂ ਲੱਗਦਾ ਅੱਜ ਜਿਹੜਾ 17 ਸਾਲ ਦਾ ਜਿਹੜਾ ਸੰਘਰਸ਼ਸ਼ੀਲ ਜੀਵਨ ਸੀਗਾ ਕਮੈਂਟੇਟਰ ਦੇ ਤੌਰ ਤੇ, ਉਹ ਅੱਜ ਇੱਕ ਰੀਲ ਵਾਂਗ ਤੁਹਾਡੇ ਅੱਖਾਂ ਦੇ ਸਾਹਮਣੋਂ ਲੰਘ ਰਿਹਾ ਹੋਵੇਗਾ, ਜਦੋਂ ਇਹ ਸਨਮਾਨ ਪਾਉਣ ਲਈ ਹਰ ਬੰਦਾ ਚਾਹੁੰਦਾ ਹੈ ਕਿ ਸਾਨੂੰ ਸਨਮਾਨ ਮਿਲੇ ਤੇ ਬਹੁਤ ਘੱਟ ਲੋਕਾਂ ਦੇ ਹਿੱਸੇ ਨਸੀਬ ਹੁੰਦਾ ਹੈ।
ਬਹੁਤ ਚੰਗਾ ਲੱਗ ਰਿਹਾ ਬਾਈ ਜੀ। ਰੁਪਿੰਦਰ ਬਾਈ ਨੇ ਹਮੇਸ਼ਾ ਕਹਿਣਾ ਵੀ ਕੋਈ ਗੱਲ ਨਹੀਂ, ਵਾਰੀ ਆਊਗੀ, ਤੂੰ ਲਾਈਨ 'ਚ ਲੱਗਿਆ ਰਹਿ, ਮਿਹਨਤ ਤੇ ਡਟਿਆ ਰਹਿ। ਬਾਈ ਮੱਖਣ ਉਹਨਾਂ ਨੇ, ਬਾਈ ਰਾਜੇ ਉਹਨਾਂ ਨੇ, ਸਾਰੇ ਪਿੰਡ ਨੇ ਐਪਰੀਸ਼ੀਏਟ ਕਰਨਾ। ਸਾਰੇ ਪਿੰਡ ਦਾ ਅੱਜ ਮੈਨੂੰ ਬਹੁਤ ਅੰਦਰੋਂ ਚਾਅ ਨਹੀਂ ਚੱਕਿਆ ਜਾਂਦਾ। ਬਹੁਤ ਵੱਡੇ ਵੱਡੇ ਮਾਨ ਸਨਮਾਨ ਖੇਡ ਮੇਲਿਆਂ ਤੇ ਕਬੱਡੀ ਦੀ ਬਦੌਲਤ ਮਿਲਿਆ, ਪਰ ਜਿਹੜਾ ਆਹ ਮਾਨ ਸਨਮਾਨ ਆ, ਇਹ ਇੱਕ ਵੱਖਰਾ ਹੀ ਮਾਨ ਸਨਮਾਨ ਆ।
ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਮੇਰਾ ਸਨਮਾਨ ਹੋਊਗਾ?
ਨਹੀਂ, ਸੋਚਿਆ ਤਾਂ ਨਹੀਂ ਸੀ। ਕਦੇ ਕਦੇ ਖਾਬ ਜ਼ਰੂਰ ਲੈਂਦੇ ਸੀ ਯਾਰ, ਕਦੇ ਆਪਣਾ ਵੀ ਨਾ ਇਸ ਤਰ੍ਹਾਂ ਦਾ ਮਾਨ ਸਨਮਾਨ ਹੋਵੇ। ਅੱਜ ਚਾਅ ਨਹੀਂ ਚੱਕਿਆ ਜਾਂਦਾ ਬਾਈ, ਹਨਾ। ਉਹ ਮੈਂ ਜਾਣਦਾ, ਜਿੱਦੇ ਵੀਜ਼ਾ ਆਇਆ ਬਾਈ ਰੁਪਿੰਦਰ ਨੇ ਖੁਸ਼ਖਬਰੀ ਦਿੱਤੀ, ਬਾਈ ਰਾਜੇ ਨੇ, ਉਹਦੇ ਚਾਅ ਵੱਖਰਾ ਸੀ ਤੇ ਅੱਜ ਉਹ ਤੋਂ ਵੀ ਵੱਖਰਾ ਚਾਅ ਹਨਾ ਯਾਰ। ਪੂਰਾ ਪਿੰਡ ਤੇ ਇਸ ਬੱਚੇ ਦੇ ਆਉਣ ਦੇ ਲਈ ਇੰਨਾ ਵਧੀਆ ਮਾਨ ਸਨਮਾਨ ਕਰ ਰਹੇ ਆ। ਸਾਰੇ ਪਿੰਡ ਦਾ ਮੈਂ ਫਿਰ ਧੰਨਵਾਦ ਕਰਦਾ। ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
17 ਸਾਲਾਂ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਸ਼ਾਇਦ ਹੀ ਕੋਈ ਪਿੰਡ ਬਚਿਆ ਹੋਵੇ ਜਿੱਥੇ ਤੁਸੀਂ ਕਮੈਂਟਰੀ ਨਹੀਂ ਕੀਤੀ। ਇੰਟਰਨੈਸ਼ਨਲ ਲੈਵਲ ਤੇ ਤੇ ਪੰਜਾਬ ਪੱਧਰ ਦੀ ਗੱਲ ਕਰੀਏ, ਕੀ ਡਿਫਰੈਂਸ ਲੱਗਿਆ ਉਹਨਾਂ ਚੀਜ਼ਾਂ 'ਚ?
ਉਹ ਡਿਫਰੈਂਸ ਥੋੜਾ ਜਿਹਾ ਬਾਈ ਹੈਗਾ ਗਾ। ਤੇ ਆਪਣੇ ਥੋੜਾ ਜਿਵੇਂ ਬਾਈ ਰੁਪਿੰਦਰ ਵੀ ਕਹਿੰਦਾ ਹੁੰਦਾ ਵੀ ਇੱਕ ਤਾਂ ਹਨੇਰੇ ਦਾ ਸਿਸਟਮ ਉਧਰ ਉਹ ਨਹੀਂ ਹੈ ਨਾ, ਤੇ ਰੂਲ ਐਂਡ ਰੈਗੂਲੇਸ਼ਨ ਬਣੇ ਹੋਏ ਆ। ਇੱਕ ਹਰ ਪਲੇਅਰ ਨੂੰ ਹੁੰਦਾ ਵੀ ਮੈਂ ਯਾਰ ਖੇਡ ਕੇ ਕਿਤੇ ਨਾ ਕਿਤੇ ਮੈਂ ਵੀ ਕਿਸੇ ਵਿਦੇਸ਼ਾਂ ਦੇ ਵਿੱਚ ਜਾਵਾਂ, ਤੇ ਨਿਊਜ਼ੀਲੈਂਡ ਦੀ ਫੈਡਰੇਸ਼ਨ ਇੱਕ ਉਹ ਫੈਡਰੇਸ਼ਨ ਆ ਜਿਹੜੀ ਨਵੇਂ ਪਲੇਅਰ ਨੂੰ ਮੌਕਾ ਦਿੰਦੀ ਆ। ਮੈਂ ਵੀ ਨਵਿਆਂ ਦੇ ਵਿੱਚੋਂ ਗਿਆ ਗਾ ਨਾ, ਤੇ ਉਹਦੇ ਵਿੱਚ ਸਭ ਤੋਂ ਵੱਖਰਾ ਤਾਂ ਨਿਊਜ਼ੀਲੈਂਡ ਦੇ ਵਿੱਚ ਇਹ ਲੱਗਿਆ ਵੀ ਜਿੰਨੇ ਗਏ ਨਵੇਂ ਪਲੇਅਰ ਗਏ ਆ ਜੀ, ਤੇ ਨਵੇਂ ਪਲੇਅਰਾਂ ਨੂੰ ਇੱਕ ਨਵਾਂ ਪਲੇਟਫਾਰਮ ਮਿਲਿਆ ਹੈਗਾ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ ਵੀ ਤੁਹਾਨੂੰ।
ਹਾਂਜੀ, ਉਚੇਚੇ ਤੌਰ ਤੇ ਮੈਂ ਧੰਨਵਾਦ ਕਰਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਵੈਲਫੇਅਰ ਕਲੱਬ ਸੈਦੋਕੇ, ਬਾਈ ਰੂਪ ਹੋਣਾਂ ਦਾ ਤੇ ਬਾਈ ਬੰਤੇ ਹੋਣਾਂ ਦਾ, ਬਾਈ ਜਸਮੇਲ ਹੋਣਾਂ ਦਾ, ਸਾਰੇ ਸਮੁੱਚੇ ਨਗਰ ਦਾ ਫੇਰ ਇੱਕ ਵਾਰ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਬਾਈ ਰੁਪਿੰਦਰ ਦਾ, ਉਸਤਾਦ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਬਾਈ ਉਹਨਾਂ ਨੇ ਬਹੁਤ ਜਾਣੀ ਕਿ ਬਿੱਟੂ ਨੂੰ, ਬਾਈ ਉਹਨਾਂ ਦਾ ਸੁਪਨਾ ਸੀ ਯਾਰ ਤੂੰ ਡਟਿਆ ਰਹਿ, ਡਟਿਆ ਰਹਿ, ਤੇਰੀ ਵਾਰੀ ਆਊਗੀ। ਜਿੰਨੇ ਖੜੇ ਇੱਕ ਵਾਰ ਬਾਈ ਦੇ ਨਾਂ ਤੇ ਤਾੜੀ, ਰਾਜੇ ਬਾਈ ਦੇ ਨਾਂ ਤੇ ਜ਼ਰੂਰ ਤਾੜੀ ਮਾਰ ਦਿਓ। ਬਾਈ ਉਹਨਾਂ ਨੇ, ਬਾਈ ਪ੍ਰਗਟ ਉਹਨਾਂ ਦਾ, ਤਾਰੇ ਉਹਨਾਂ ਦਾ, ਬਾਈ ਗੋਗੇ ਉਹਨਾਂ ਦਾ, ਸਾਰੇ ਸਤਿਕਾਰਯੋਗ ਜਿੰਨੇ ਸਾਡੇ ਈਸੀ ਬਾਈ ਹੁਣੀ, ਇੱਧਰ ਸੁਖਪਾਲ ਹੁਣੀ, ਮੇਰੇ ਫਾਦਰ ਸਤਿਕਾਰ ਮਨੀਸ਼ ਸਿੰਘ ਜੀ ਸੈਦੋਕੇ, ਬਾਈ ਬਿੱਟੂ ਹੁਣਾਂ ਦਾ, ਬਾਈ ਜਮਲੇ ਹੁਣਾਂ ਦਾ, ਸਾਰਿਆਂ ਦਾ, ਬਾਈ ਰੂਪ ਦਾ ਉਚੇਚੇ ਤੌਰ ਤੇ ਧੰਨਵਾਦ। ਵਿੱਕੀ ਹੁਣਾਂ ਦਾ ਲਿਸਟ ਬਹੁਤ ਲੰਮੀ ਆ। ਸਾਰੇ ਪੁਰਾਣੇ ਗੁਰਵਿੰਦਰ ਦੇ ਫਾਦਰ ਸਾਹਿਬ ਜੀ ਉਚੇਚੇ ਤੌਰ ਤੇ ਬਹੁਤ ਮਾਣ ਸਤਿਕਾਰ ਦਿੱਤਾ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਰੁਪਿੰਦਰ ਬਾਈ ਦਾ, ਰਾਜੇ ਬਾਈ ਦਾ, ਮੱਖਣ ਦਾ, ਸਮੁੱਚੇ ਨਗਰ ਦਾ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਧੰਨਵਾਦ।
ਵਧੀਆ ਫੈਡਰੇਸ਼ਨ ਤੇ ਆਜ਼ਾਦ ਕਲੱਬ ਵੱਲੋਂ ਨਿਊਜ਼ੀਲੈਂਡ ਦੇ ਵਿੱਚ 21 ਅਪ੍ਰੈਲ ਨੂੰ ਜਿਹੜਾ ਕਬੱਡੀ ਦਾ ਕੱਪ ਹੋਇਆ ਤੇ ਉੱਥੇ ਬਿੱਟੂ ਗਏ ਨੇ ਤੁਹਾਡੇ ਸ਼ਾਗਿਰਦ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਇਸ ਟਾਈਮ ਸੈਦੋਕੇ ਨਗਰ ਦੇ ਵਿੱਚ ਖੜ੍ਹੇ ਹਾਂ। ਬੜਾ ਸੂਝਵਾਨ ਨਗਰ ਆ ਤੇ ਬੜਾ ਛੋਟਾ ਹੁੰਦਾ ਮੈਂ ਇਸ ਨਗਰ ਦੇ ਵਿੱਚ ਆਉਂਦਾ ਰਿਹਾ ਤੇ ਜਿੱਥੇ ਇਸ ਨਗਰ ਦੇ ਬਹੁਤ ਸਾਰੇ ਕਬੱਡੀ ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਖੇਡੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਅੱਜ ਸਾਰੇ ਪਿੰਡ ਨੂੰ ਵੀ ਇਸ ਨਗਰ ਦਾ ਬੁਲਾਰਾ ਵੀ ਜਿਹੜਾ ਉਹ ਇੰਟਰਨੈਸ਼ਨਲ ਪੱਧਰ ਤੇ ਆਪਣੀਆਂ ਮੱਲਾਂ ਮਾਰ ਕੇ ਆਇਆ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ ਸੱਦੇ ਤੇ ਉੱਥੇ ਮੈਚ ਹੋਏ ਤੇ ਉਹਨਾਂ ਮੈਚਾਂ ਦੇ ਵਿੱਚ ਆਪਣੀ ਕਮੈਂਟਰੀ ਦੇ ਜ਼ਰੀਏ ਜਿਹੜਾ ਇਹਨੇ ਉਹਨਾਂ ਮੈਚਾਂ ਦੇ ਵਿੱਚ ਬਾਖੂਬੀ ਰੰਗ ਭਰਿਆ ਤੇ ਅੱਜ ਇਹ ਭਰਾ ਆਪਦੇ ਟੂਰ ਤੋਂ ਵਾਪਸ ਆਇਆ। ਸਾਰਾ ਨਗਰ ਔਰ ਸਾਰੇ ਇਲਾਕੇ ਨੂੰ ਇਸ ਗੱਲ ਦੀ ਖੁਸ਼ੀ ਆ, ਅਸੀਂ ਵੀ ਸ਼ਾਮਲ ਹੋਏ ਆ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਬਿੱਟੂ ਨੇ ਜਿਹੜਾ ਇਸ ਨਗਰ ਦਾ ਨਾਂ, ਜਿਹੜਾ ਇਹ ਵਾਗਡੋਰ ਹੁੰਦੀ ਆ, ਬੰਦੇ ਅੱਗੇ ਦੀ ਅੱਗੇ ਸਾਂਭੀ ਜਾਂਦੇ ਆ। ਕਦੇ ਪਲੇਅਰ ਇਸ ਨਗਰ ਦੇ ਵਿੱਚ ਖੇਡ ਕੇ ਵਾਪਸ ਆਉਂਦੇ ਤਾਂ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਔਰ ਅੱਜ ਬਿੱਟੂ ਇੰਟਰਨੈਸ਼ਨਲ ਲੈਵਲ ਤੇ ਆਪਣੀ ਕਮੈਂਟਰੀ ਦੇ ਜੌਹਰ ਦਿਖਾ ਕੇ ਲੈ ਆਇਆ ਤੇ ਅੱਜ ਇਹਦਾ ਵੀ ਨਗਰ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਗਿਆ।
ਕਿਵੇਂ ਲੱਗਦਾ ਹੈ ਜਦੋਂ ਇੱਕ, ਕਿਉਂਕਿ ਬਿੱਟੂ ਹਮੇਸ਼ਾ ਹੀ ਕਹਿੰਦਾ ਰਿਹਾ ਕਿ ਤੁਹਾਡਾ ਸ਼ਾਗਿਰਦ ਰਿਹਾ ਹੈ ਬਿੱਟੂ, ਹੁਣ ਵੀ ਹੈ, ਤੇ ਕਿਵੇਂ ਲੱਗਦਾ ਹੈ ਜਦੋਂ ਇੱਕ ਸ਼ਾਗਿਰਦ ਇਹੋ ਜਿਹਾ ਮਾਣ ਸਨਮਾਨ ਹਾਸਲ ਕਰਦਾ ਹੈ ਤੇ ਤੁਹਾਡੀ ਜਿਹੜੀ ਭਾਵਨਾ ਕੀ ਕਹਿੰਦੀ ਹੈ?
ਦੇਖੋ ਜੀ, ਇਹ ਸਤਿਕਾਰ ਦੇ ਦਿੰਦਾ ਬਸ। ਵੈਸੇ ਅਸੀਂ ਤਾਂ ਆਪ ਹਜੇ ਖੁਦ ਸਿੱਖ ਰਹੇ ਹਾਂ, ਹਨਾ, ਤੇ ਬੰਦਾ ਹਮੇਸ਼ਾ ਹੀ ਸਿੱਖਦਾ, ਬੰਦਾ ਆਪ ਤੋਂ ਛੋਟੇ ਤੋਂ ਵੀ ਸਿੱਖਦਾ, ਆਪ ਤੋਂ ਵੱਡੇ ਤੋਂ ਤਾਂ ਸਿੱਖਦਾ ਹੀ ਸਿੱਖਦਾ। ਸੋ ਇਹ ਪ੍ਰੋਫੈਸਰ ਮੱਖਣ ਸਿੰਘ ਫੁਲਵਾੜੀ ਹੈ, ਉਹਦਾ ਇੱਕ ਫੁੱਲ ਹੈ, ਮੈਂ ਵੀ ਉਹਦਾ ਇੱਕ ਫੁੱਲ ਆ ਤੇ ਜਿਹੜੀ ਦੇਣ ਆ ਸਾਰੀ ਇਹ ਪ੍ਰੋਫੈਸਰ ਮੱਖਣ ਸਿੰਘ ਜੀ ਦੀ ਆ। ਤੇ ਖੁਸ਼ੀ ਹੁੰਦੀ ਆ ਵੀ ਜਦੋਂ ਆਪਦੇ ਨਾਲ ਦਾ ਭਰਾ, ਆਪਦੇ ਪਿੰਡਾਂ ਦਾ ਕੋਈ ਬੱਚਾ ਤਰੱਕੀ ਕਰਦਾ, ਕਿਉਂਕਿ ਇਹ ਦਿਨ ਦੇਖਣ ਦੇ ਲਈ ਮੈਂ ਵੀ ਬਹੁਤ ਜਿੱਦਾਂ ਸੁਪਨੇ ਦੇਖੇ, ਬੜੀ ਘਾਲਣਾ ਘਾਲੀ ਤੇ ਬਿੱਟੂ ਨੇ ਵੀ 17 ਸਾਲ ਲਗਾਤਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਆਪਣੀ ਜਿਹੜੀ ਆ ਕਮੈਂਟਰੀ ਦੇ ਜ਼ਰੀਏ ਲੋਕਾਂ ਦੇ ਦਿਲ ਜਿੱਤੇ ਤੇ ਅੱਜ ਇਹਨੂੰ ਜਿਹੜੀ ਇਹਦੀ ਮਿਹਨਤ ਆ, ਜਿਹੜਾ ਉਹਦਾ ਫਲ ਆ ਉਹ ਮਿਲਿਆ। ਸਾਨੂੰ ਬੜੀ ਖੁਸ਼ੀ ਹੈ ਜੀ, ਬਹੁਤ ਚੰਗਾ ਲੱਗ ਰਿਹਾ।
ਬਿੱਟੂ।
ਵੱਡਾ ਯੋਗਦਾਨ ਆ ਤੇ ਸਾਨੂੰ ਬਹੁਤ ਵੱਡਾ ਮਾਣ ਆ ਵੀ ਇਸ ਪਿੰਡ ਦਾ ਨਾਂ ਉੱਚਾ ਕੀਤਾ ਜੀ। ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਸੈਦੋਕੇ ਦਾ, ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਵੈਲਫੇਅਰ ਕਲੱਬ ਸੈਦੋਕੇ ਦਾ ਧੰਨਵਾਦ ਤੇ ਅੱਜ ਦੇ ਇਸ ਛੋਟੇ ਜਿਹੇ ਸਮਾਗਮ ਦੇ ਵਿੱਚ ਪਹੁੰਚੀਆਂ ਹੋਈਆਂ ਇਸ ਨਗਰ ਦੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ bittu saidoke ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਪਹਿਲਾਂ ਵੀ ਸਾਰਿਆਂ ਨੇ ਸਾਡੇ ਜਿੰਨੇ ਵੀ ਮੀਡੀਆ ਵਾਲੇ ਵੀਰ ਆਏ ਉਹਨਾਂ ਨਾਲ ਗੱਲਬਾਤ ਕੀਤੀ ਆ। ਧੰਨਵਾਦ ਕਰਦੇ ਹਾਂ ਅਸੀਂ ਉਚੇਚੇ ਤੌਰ ਤੇ ਅੱਜ ਦਾ ਜਿਹੜਾ ਸਮਾਗਮ ਆ, ਸਾਰੇ ਭਰਾਵਾਂ ਦਾ ਧੰਨਵਾਦ ਮੈਂ ਦਿਲੋਂ ਇਸ ਕਰਕੇ ਕਰਦਾਗਾ ਵੀ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਇਸ ਛੋਟੇ ਜਿਹੇ ਨਿਮਾਣੇ ਜਿਹੇ ਕਮੈਂਟੇਟਰ ਨੂੰ ਵਿਦੇਸ਼ਾਂ ਦੇ ਵਿੱਚ ਬੋਲਣ ਦਾ ਇੱਕ ਮੌਕਾ ਦਿੱਤਾ ਤੇ ਸਮੁੱਚੇ ਨਗਰ ਨੇ ਆਏ ਦਾ ਬਹੁਤ ਮਾਣ ਸਤਿਕਾਰ ਦਿੱਤਾ ਤੇ ਹਮੇਸ਼ਾ ਰਿਣੀ ਰਵਾਂਗਾ ਸਾਰੇ ਨਗਰ ਦਾ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਮੈਂ ਵੱਡੇ ਭਾਈ ਰਾਜੇ ਸੈਦੋਕੇ ਦਾ, ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਜੀ ਸਾਡੇ ਉਚੇਚੇ ਤੌਰ ਤੇ ਹਾਜ਼ਰ ਆ, ਉਹਨਾਂ ਦੇ ਨਾਂ ਤੇ ਇੱਕ ਵਾਰ ਤਾੜੀ ਜ਼ਰੂਰ ਮਾਰ ਦਿਓ ਜਿਨ੍ਹਾਂ ਨੇ ਬਿੱਟੂ ਨੂੰ ਸੈਦੋਕੇ ਤੋਂ ਨਿਊਜ਼ੀਲੈਂਡ ਤੱਕ।
ਸੈਦੋਕੇ ਤੋਂ ਲੈ ਕੇ ਨਿਊਜ਼ੀਲੈਂਡ ਦਾ ਜਿਹੜਾ ਸਫ਼ਰ ਕਰਾਇਆਗਾ, ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਗੋਪੀ ਬੈਂਸ ਉਹਨਾਂ ਦਾ, ਬਬਲੂ ਬੈਂਸ ਭਾਈ ਉਹਨਾਂ ਦਾ, ਸ਼ਿੰਦਰ ਸਮਰੇ ਦਾ, ਦੀਪੇ ਕੱਖਾਂ ਵਾਲੇ ਦਾ, ਸੈਦੋਕੇ ਵਾਲੇ ਮੱਖਣ ਦਾ ਤੇ ਜਲਾਲ ਦੀ ਧਰਤੀ ਦੇ ਰੁਪਿੰਦਰ ਬਾਈ ਦਾ ਉਚੇਚੇ ਤੌਰ ਤੇ ਧੰਨਵਾਦ। ਜ਼ਿੰਦਗੀ ਭਰ ਦੇ ਲਈ ਰਿਣੀ ਰਵਾਂਗਾ, ਜਿਨ੍ਹਾਂ ਨੇ ਇਸ ਬਿੱਟੂ ਨੂੰ ਨਿਊਜ਼ੀਲੈਂਡ ਦਾ ਸਫ਼ਰ ਕਰਾਇਆ। ਹਰ ਇੱਕ ਖਿਡਾਰੀ ਦੀ, ਹਰ ਇੱਕ ਬੁਲਾਰੇ ਦੀ, ਹਰ ਇੱਕ ਰੈਫਰੀ ਦੀ, ਕੋਚ ਦੀ ਇੱਕ ਤਮੰਨਾ ਹੁੰਦੀ ਆ ਵੀ ਮੈਂ ਕੁਛ ਨਾ ਕੁਛ ਕਬੱਡੀ ਦੇ ਵਿੱਚ ਕਰਾਂ ਤੇ ਫਿਰ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਨਗਰ ਦਾ ਨਾਂ ਪ੍ਰਸਿੱਧ ਕਰਾਂ। ਤੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਧੰਨਵਾਦ ਆ। ਕਬੱਡੀ ਦੇ ਵਿੱਚ 17 ਸਾਲ ਮਿਹਨਤ ਕੀਤੀ ਆ ਤੇ 17 ਸਾਲਾਂ ਬਾਅਦ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਇਸ ਨਿਮਾਣੇ ਦਾ ਮੁੱਲ ਪਾਇਆਗਾ। ਤੇ ਅੱਜ ਉਚੇਚੇ ਤੌਰ ਤੇ ਧੰਨਵਾਦ ਸਾਰੀਆਂ ਪਹੁੰਚੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਕਬੱਡੀ ਖਿਡਾਰੀਆਂ ਦਾ ਧੰਨਵਾਦ ਆ। ਤੇ ਰੂਪ ਸਿੰਘ ਸਾਡਾ ਬਾਈ, ਬਾਬਾ ਬੰਦਾ ਸਿੰਘ ਬਹਾਦਰ ਵੈਲਫੇਅਰ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਆ, ਬੰਤੇ ਬਾਈ ਉਹਨਾਂ ਦਾ ਧੰਨਵਾਦ ਆ। ਜੀਤਾ ਮੌੜ ਕਬੱਡੀ ਖਿਡਾਰੀ ਸਾਡਾ ਬਾਈ ਰਾਜੂ ਹੋਣੀ, ਗੋਗਾ ਬਾਈ ਤੇ ਸਰਬੂ ਬਾਈ ਉਹਨਾਂ ਦਾ, ਗੁਰਵਿੰਦਰ ਦੇ ਫਾਦਰ ਸਾਹਿਬ ਜੀ, ਕੌਰੇ ਬਾਈ ਉਹਨਾਂ ਦਾ, ਕਿਉਂਕਿ ਜੇ ਨਾਂ ਲਈਏ ਲਿਸਟ ਬਹੁਤ ਲੰਮੀ ਹੈ। ਸਰਦਾਰ ਕੇਵਲ ਸਿੰਘ ਜੀ ਸੈਦੋਕੇ, ਕਬੱਡੀ ਲੇਖਕ ਧਰਮਾ ਸਾਡਾ ਬਾਈ ਸੈਦੋਕੇ, ਤੇ ਜਿਹਦਾ ਨਾਂ ਤੁਸੀਂ ਆਮ ਹੀ ਖੇਡ ਮੈਦਾਨਾਂ ਦੇ ਵਿੱਚ ਸੁਣਦੇ ਹੋ, ਜੀਵਨ ਸਿੰਘ ਜੀ ਬਾਈ ਬਿੱਟੂ ਉਹਨਾਂ ਦਾ, ਰਾਜਾ ਦਖਾਨਵੱਧ ਹਾਕੀ ਦਾ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ, ਸਾਰਿਆਂ ਦਾ ਧੰਨਵਾਦ। ਬਾਈ ਗੋਗੀ ਉਹਨਾਂ ਦਾ ਅਮਰੀਕਾ ਤੋਂ ਜਿਹੜੇ ਪਹਿਲੇ ਦਿਨ ਤੋਂ ਨਾਲ ਆ, ਉਹਨਾਂ ਦਾ ਧੰਨਵਾਦ ਆ। ਬਾਈ ਮੱਖਣ ਸੈਦੋਕੇ ਦਾ ਹਮੇਸ਼ਾ ਰਿਣੀ ਆ, ਲਾਲਜੀਤ ਭੋਲੇ ਬਾਈ ਉਹਨਾਂ ਦਾ, ਕੇਵਲ ਬਾਈ ਉਹਨਾਂ ਦਾ ਤੇ ਸਾਰਿਆਂ ਦਾ ਧੰਨਵਾਦ, ਪਿੰਡ ਦੀਆਂ ਸਾਰੀਆਂ ਕਲੱਬਾਂ ਦਾ ਤੇ ਰੁਪਿੰਦਰ ਬਾਈ ਦਾ ਉਚੇਚੇ ਤੌਰ ਤੇ ਧੰਨਵਾਦ। ਅੱਜ ਦੇ ਇਸ ਸਮਾਗਮ ਦੇ ਵਿੱਚ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪੁੱਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸਾਰੇ ਹੀ ਸੂਝਵਾਨ ਸਾਡੇ ਵੱਡੇ ਬਜ਼ੁਰਗਾਂ ਨੂੰ, ਵੱਡੇ ਭਰਾਵਾਂ ਨੂੰ, ਛੋਟੇ ਭਰਾਵਾਂ ਨੂੰ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿੱਟੂ ਮੇਰਾ ਧੰਨਵਾਦ ਐਵੇਂ ਹੀ ਕਰੀ ਜਾਂਦਾ। ਅਸਲ ਵਿੱਚ ਮੈਂ ਬੜਾ ਛੋਟਾ ਹੁੰਦਾ, ਤੁਸੀਂ ਸਾਰੇ ਮੈਨੂੰ ਜਾਣਦੇ ਹੀ ਹੋ, ਇੱਥੇ ਆਉਂਦਾ ਰਿਹਾ। ਨੀਲਾ ਬੈਠਾ ਹੈ, ਬਾਈ ਜੀਤਾ ਬੈਠਾ ਹੈ, ਬਾਈ ਮੱਖਣ, ਹੋਰ ਸਾਰੇ ਜਿੰਨੇ ਸਾਡੇ ਕਬੱਡੀ ਵਾਲੇ, ਇਹਨਾਂ ਦੇ ਘਰੋਂ ਜਿੰਨਾ ਪ੍ਰਸ਼ਾਦਾ ਪਾਣੀ ਛਕਿਆ, ਮੈਂ ਕਹਿੰਦਾ ਵੀ ਉਹਦਾ ਹੀ ਅਸੀਂ ਮੁੱਲ ਮੋੜਿਆ, ਸਾਡਾ ਇਹ ਫਰਜ਼ ਬਣਦਾ ਸੀਗਾ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸਾਰਿਆਂ ਦਾ, ਪਿੰਡ ਦੇ ਮੋਹਤਬਾਰ ਸੱਜਣ, ਪਿੰਡ ਦੀਆਂ ਕਲੱਬਾਂ ਨੇ ਇਕੱਠੇ ਹੋ ਕੇ, ਜਿਵੇਂ ਪਲੇਅਰ ਖੇਡ ਕੇ ਆਉਂਦੇ ਸੀਗੇ ਉਦੋਂ ਵੀ ਤੁਸੀਂ ਇਹਨਾਂ ਦਾ ਸਾਰਿਆਂ ਦਾ ਮਾਣ ਸਤਿਕਾਰ ਕਰਦੇ ਰਹੇ ਹੋ। ਤੇ ਅੱਜ ਬਿੱਟੂ ਵੀ ਵਿਦੇਸ਼ਾਂ ਦੇ ਵਿੱਚੋਂ ਆਪਣਾ ਨਾਂ, ਜਿਹੜਾ ਪਿੰਡ ਦਾ ਨਾਂ ਰੌਸ਼ਨ ਕਰਕੇ ਇੱਥੇ ਆਇਆ, ਤੇ ਤੁਸੀਂ ਆਪਣਾ ਇੱਕ ਫਰਜ਼ ਸਮਝ ਕੇ ਜਿਹੜਾ ਉਹ ਮਾਣ ਸਨਮਾਨ ਬਿੱਟੂ ਨੂੰ ਵੀ ਬਖਸ਼ਿਆ, ਇਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂਕਿ ਜਿਹੜੀ ਪਨੀਰੀ ਇਸ ਟਾਈਮ ਆਪਣੇ ਬੱਚੇ ਜਾਂ ਸਾਡੇ ਨੌਜਵਾਨ ਕਲੱਬਾਂ ਦੇ ਵਿੱਚ ਨੇ, ਕੰਮ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਦੇ ਵੀ ਦਿਲ ਦੇ ਵਿੱਚ ਜਾਵੇ ਵੀ ਕੱਲ੍ਹ ਨੂੰ ਅਸੀਂ ਵੀ ਬਿੱਟੂ ਵਾਲੀ ਥਾਂ ਤੇ ਹੋਈਏ, ਸਾਡਾ ਵੀ ਮਾਣ ਸਤਿਕਾਰ ਇਸ ਤਰ੍ਹਾਂ ਹੋਵੇ, ਇਹ ਬੜਾ ਜ਼ਰੂਰੀ ਆ। ਕਈ ਪਿੰਡਾਂ ਦੇ ਵਿੱਚ ਕੀ ਹੁੰਦਾ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ, ਬੰਦਿਆਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਨਾਮਣਾ ਪਿੰਡ ਦਾ ਬਣਾਇਆ ਹੁੰਦਾ, ਆਪਣਾ ਬਣਾਇਆ ਹੁੰਦਾ। ਸੋ ਇਹ ਮਾਨ ਸਨਮਾਨ ਪਿੰਡ ਵੱਲੋਂ ਕਿਤੇ ਨਾ ਕਿਤੇ ਬੰਦਾ ਰਹਿ ਜਾਂਦਾ। ਸੋ ਬਹੁਤ ਚੰਗੀ ਗੱਲ ਆ। ਸੋ ਪਿੰਡ ਸੈਦੋਕੇ ਬੜਾ ਡਿਵੈਲਪ ਹੋਇਆ। ਜਦੋਂ ਮੈਂ ਪਹਿਲੀ ਵਾਰੀ ਆਇਆ ਸੀ, ਛੋਟੇ ਹੁੰਦੇ ਆਉਂਦੇ ਸੀ, ਤੇ ਅੱਜ ਦੇ ਸਮੇਂ ਦੇ ਵਿੱਚ ਇਸ ਨਗਰ ਦਾ ਬਹੁਤ ਜ਼ਿਆਦਾ ਫਰਕ ਆ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਕਬੱਡੀ ਦੀਆਂ ਗਰਾਊਂਡਾਂ ਜਾਂ ਹੋਰ ਜਿਹੜੇ ਚੰਗੇ ਕੰਮ ਆ ਉਹ ਇਹ ਨਗਰ ਕਰਦਾ ਰਵੇ। bittu saidoke ਵਰਗੇ ਜਾਂ ਆਪਾਂ ਕਹਿ ਦਈਏ ਵੀ ਇਸ ਤਰ੍ਹਾਂ ਦੇ ਜਿਹੜੇ ਸਾਡੇ ਨਗਰ ਦੇ ਪਲੇਅਰ ਨੇ ਇਸ ਪਿੰਡ ਦੇ, ਉਹ ਇਹਨਾਂ ਪਿੰਡਾਂ ਦੇ ਵਿੱਚੋਂ ਪੈਦਾ ਹੁੰਦੇ ਰਹਿਣ ਤੇ ਤੁਸੀਂ ਜਿਹੜੇ ਪਿੰਡ ਦੇ ਮੋਹਤਬਾਰ ਸੱਜਣ ਹੋ ਜਾਂ ਕਲੱਬਾਂ ਹੈ, ਉਹ ਇਸੇ ਤਰ੍ਹਾਂ ਇਹਨਾਂ ਨੌਜਵਾਨਾਂ ਦਾ ਮਾਣ ਸਨਮਾਨ ਕਰਦੀਆਂ ਰਹਿਣ, ਕਿਉਂਕਿ ਅੱਜ ਸਾਰਿਆਂ ਦੀ ਇਹ ਸੋਚ ਆ ਵੀ ਆਪਾਂ ਬਾਹਰ ਚੱਲੀਏ। ਤੇ ਆਏ ਇਸ ਪਿੰਡ ਦੇ ਵਿੱਚ ਆ ਕੇ ਜਦੋਂ ਮੈਂ ਕਲੱਬ ਦੇ ਮੁੰਡਿਆਂ ਨੂੰ ਵੇਖਿਆ ਤੇ ਵੇਖਿਆ ਵੀ ਕਈ ਮੁੰਡੇ ਇੱਥੇ ਨੇ। ਹਾਲਾਂਕਿ ਹਰ ਇੱਕ ਬੰਦੇ ਦੀ ਦੌੜ ਇਹੀ ਆ ਵੀ ਯਾਰ ਬਾਹਰ ਚੱਲੀਏ, ਬਾਹਰ ਚੱਲੀਏ। ਪੰਜਾਬ ਆਪਾਂ ਆਪਣਾ ਆਪਦਾ ਹੈ, ਇਹਨੂੰ ਆਪਾਂ ਹੀ ਸਾਂਭ ਕੇ ਰੱਖਣਾ ਹੈ। ਇਹਨਾਂ ਸੱਥਾਂ ਨੂੰ, ਇਹਨਾਂ ਪਾਰਕਾਂ ਦੀ ਰੌਣਕ ਜਿਹੜੀ ਉਹ ਆਪਾਂ ਹੀ ਜਾਣੀ ਕਿ ਬਰਕਰਾਰ ਰੱਖਣੀ ਆ। ਸੋ ਤੁਹਾਡਾ ਸਾਰਿਆਂ ਦਾ ਅਸੀਂ ਬੜਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਇਸੇ ਤਰ੍ਹਾਂ ਹੀ ਉਮੀਦ ਕਰਦੇ ਹਾਂ ਵੀ ਸੈਦੋਕੇ ਦੇ ਵਿੱਚੋਂ ਹੋਰ ਵੀ ਜਿਹੜੇ ਪਲੇਅਰ ਉੱਠਣ, ਹੋਰ ਸ਼ਖਸੀਅਤਾਂ ਉੱਠਣ ਤੇ ਤੁਸੀਂ ਇਸੇ ਤਰ੍ਹਾਂ ਹੀ ਉਹਨਾਂ ਸਾਰਿਆਂ ਦਾ ਮਾਣ ਸਤਿਕਾਰ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।